ਓਏ, ਇਧਰ ਮੂੰਹ ਚੱਕਿਆ।
ਮਾਲੇਰਕੋਟਲੇ ਦੇ ਭਵਿੱਖ ਨੂੰ ਸਰਬੁਲੰਦ ਕਰਨ ਵਾਸਤੇ, ਆਪਣੇ ਵਾਸਤੇ ਤੇ ਆਪਣੇ ਬੱਚਿਆਂ ਵਾਸਤੇ ਇੱਕ ਸਹੀ ਪਲੇਟਫਾਰਮ ਮੁਹੱਈਆ ਕੀਤਾ ਹੈ। ਤੇ ਮੈਂ ਤੁਹਾਨੂੰ ਸਭ ਨੂੰ ਬਹੁਤ ਦਿਲੋਂ ਬੇਨਤੀ ਕਰਦਾ ਹਾਂ ਕਿ ਇਸ ਮੌਕੇ ਦਾ ਭਰਪੂਰ ਫਾਇਦਾ ਉਠਾ ਕੇ ਅਸੀਂ ਆਪਣੇ ਵੀਰ ਨੂੰ ਕਾਮਯਾਬ ਬਣਾਈਏ ਤੇ।
ਤੇ ਮੈਂ ਮੀਤ ਹੇਅਰ ਜੀ ਦੇ ਹੁਕਮ ਦੀ ਤਾਮੀਲ ਕਰਦੇ ਹੋਏ ਚੰਦ ਮਿੰਟ ਹੋਰ ਤੁਹਾਡੇ ਨਾਲ ਗੁਫ਼ਤਗੂ ਕਰਾਂਗਾ। ਇਹ ਜੋ ਇਲੈਕਸ਼ਨ ਚੱਲ ਰਹੀ ਹੈ, ਇਸ ਇਲੈਕਸ਼ਨ ਦੇ ਦੌਰਾਨ ਸੰਗਰੂਰ ਲੋਕ ਸਭਾ ਹਲਕੇ ਤੋਂ ਮੁੱਖ ਤੌਰ ਤੇ ਪੰਜ ਉਮੀਦਵਾਰ ਚੋਣ ਮੈਦਾਨ ਵਿੱਚ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਸ ਪਾਰਟੀ ਦੇ ਉਮੀਦਵਾਰ ਦੀ, ਜਿਹੜੀ ਪਾਰਟੀ ਦੇਸ਼ ਦੇ ਅੰਦਰ ਨਫ਼ਰਤ ਦੀ ਰਾਜਨੀਤੀ ਕਰ ਰਹੀ ਹੈ, ਫਿਰਕਾ ਪ੍ਰਸਤੀ ਦੀ ਰਾਜਨੀਤੀ ਕਰ ਰਹੀ ਹੈ। ਬੀਜੇਪੀ ਦੀ ਦੇ ਉਮੀਦਵਾਰ ਜਿਹੜੇ ਕਿ ਦਿੱਲੀ ਤੋਂ ਹਨ, ਇਹਨਾਂ ਨੂੰ ਪੰਜਾਬ 'ਚੋਂ ਕੋਈ ਉਮੀਦਵਾਰ ਨਹੀਂ ਲੱਭਿਆ, ਦਿੱਲੀ ਤੋਂ ਉਮੀਦਵਾਰ ਲਿਆ ਕੇ ਅਰਵਿੰਦ ਖੰਨਾ ਜੀ ਨੂੰ ਇੱਥੇ ਉਮੀਦਵਾਰ ਬਣਾ ਕੇ ਮੈਦਾਨ ਦੇ ਵਿੱਚ ਉਤਾਰਿਆ ਹੈ। ਇਸ ਪਾਰਟੀ ਦੇ ਇਰਾਦੇ ਬੜੇ ਖਤਰਨਾਕ ਹਨ। ਦਿੱਲੀ ਦੇ ਤਖਤ ਤੇ ਬੈਠਾ ਹੋਇਆ ਹੁਕਮਰਾਨ ਦੁਬਾਰਾ ਸੱਤਾ ਵਿੱਚ ਆ ਕੇ ਆਪਣੇ ਉਹਨਾਂ ਖਤਰਨਾਕ ਮਨਸੂਬਿਆਂ ਨੂੰ ਅਮਲੀ ਜਾਮਾ ਪਹਿਨਾਉਣਾ ਚਾਹੁੰਦਾ ਹੈ, ਜਿਹੜੇ ਖਤਰਨਾਕ ਮਨਸੂਬੇ ਪੂਰੇ ਹਿੰਦੁਸਤਾਨ ਦੇ ਲਈ, ਪੂਰੇ ਹਿੰਦੁਸਤਾਨ ਦੇ ਲੋਕਾਂ ਦੇ ਲਈ ਬੜੇ ਘਾਤਕ ਸਿੱਧ ਹੋਣਗੇ। ਦਿੱਲੀ ਦਾ ਹੁਕਮਰਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦਾ ਹੈ। ਦਿੱਲੀ ਦਾ ਹੁਕਮਰਾਨ ਸਾਡੇ ਦੇਸ਼ ਦੇ ਵਿੱਚੋਂ ਡੈਮੋਕ੍ਰੈਟਿਕ ਸਿਸਟਮ ਨੂੰ ਖਤਮ ਕਰਨਾ ਚਾਹੁੰਦਾ ਹੈ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੇ ਵਿੱਚ ਇਹ ਤਿੰਨੋਂ ਖੂਬੀਆਂ ਪਾਈਆਂ ਜਾਂਦੀਆਂ ਹਨ। ਇਸ ਕਰਕੇ ਭਰਾਵੋ, ਜਿਹੜੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਜਿਹੜੇ ਬਾਹਰੋਂ ਆ ਕੇ ਇਸ ਹਲਕੇ 'ਚ ਚੁਣਾਵ ਲੜ ਰਹੇ ਹਨ, ਉਹਨਾਂ ਨੂੰ ਇੱਥੇ ਕਰਾਰਾ ਜਵਾਬ ਦਿਓ ਤਾਂ ਕਿ ਅੱਗੇ ਨੂੰ ਕੋਈ ਇੱਥੇ ਆ ਕੇ ਹਿੰਮਤ ਨਾ ਕਰੇ। ਔਰ ਦੂਸਰੇ ਕੈਂਡੀਡੇਟ ਇਕਬਾਲ ਸਿੰਘ ਝੁੰਦਾ ਸਾਹਿਬ ਹਨ, ਅਕਾਲੀ ਦਲ ਤੋਂ ਉਮੀਦਵਾਰ ਹਨ।
ਅਕਾਲੀ ਦਲ ਨੇ ਪੰਜਾਬ ਦੇ ਲਈ ਬੜੀਆਂ ਕੁਰਬਾਨੀਆਂ ਦਿੱਤੀਆਂ ਨੇ, ਕੋਈ ਸ਼ੱਕ ਨਹੀਂ, ਪਰ ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਇੱਕ ਪਰਿਵਾਰ ਦੀ ਪਾਰਟੀ ਬਣ ਗਿਆ, ਉਦੋਂ ਤੋਂ ਪੰਜਾਬ ਦੇ ਲੋਕਾਂ ਨੇ ਮਹਿਸੂਸ ਕੀਤਾ ਹੈ ਕਿ ਇਹ ਪੰਜਾਬ ਦੇ ਲੋਕਾਂ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਨਹੀਂ, ਬਲਕਿ ਕੇਵਲ ਇੱਕੋ ਪਰਿਵਾਰ ਨੂੰ ਮਜ਼ਬੂਤ ਕਰਨ ਵਾਲੀ, ਉਸ ਦੀਆਂ ਜਾਇਦਾਦਾਂ 'ਚ ਵਾਧਾ ਕਰਨ ਵਾਲੀ, ਬੱਸਾਂ ਦੇ ਕਾਫਲੇ ਬੜੇ ਕਰਨ ਵਾਲੀ, ਬੜੇ ਬੜੇ
ਧੰਨਵਾਦ ਜੀ ਬਹੁਤ ਬਹੁਤ। ਸਾਡੇ ਬਹੁਤ ਸਤਿਕਾਰਯੋਗ ਐਮਐਲਏ ਜਮੀਲੁਰ ਰਹਿਮਾਨ ਜੀ, ਸਟਾਰ ਇੰਪੈਕਟ ਦੇ ਮਾਲਕ ਤੇ ਸਮਾਜ ਸੇਵੀ ਮੁਹੰਮਦ ਵੈਲ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਰਾਜਾ ਜੀ, ਕਮੇਟੀ ਦੇ ਪ੍ਰਧਾਨ ਜੀ, ਸਾਰੇ ਕਾਉਂਸਲਰ ਤੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਪਹੁੰਚੇ ਆ ਤੇ ਕਲਮਾ ਕਮਲ ਸਿਨੇਮਾ ਰੋਡ ਤੇ ਸਾਰੇ ਵਾਸੀ ਪਹੁੰਚੇ ਆ, ਮੈਂ ਸਾਰਿਆਂ ਨੂੰ ਅੱਜ ਕਿਉਂਕਿ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਮੈਂ ਬਹੁਤ ਵਧਾਈ ਦਿੰਦਾ, ਮੈਂ ਬਹੁਤ ਮੁਬਾਰਕਬਾਦ ਦਿੰਦਾ। ਤੇ ਇੱਕ ਗੱਲ ਦੀ ਵਧਾਈ ਵੀ ਤੁਹਾਨੂੰ ਤੇ ਮੁਬਾਰਕਬਾਦ ਵੀ ਮੈਂ ਐਡਵਾਂਸ ਦੇ ਵਿੱਚ ਐਮਐਲਏ ਸਾਹਿਬ ਦੇ ਦਿੰਦਾ, ਕਿਉਂਕਿ ਦਫ਼ਤਰ ਇੱਥੇ ਸਾਰੀਆਂ ਪਾਰਟੀਆਂ ਨੇ ਮਲੇਰਕੋਟਲੇ 'ਚ ਖੋਲ੍ਹਣੇ ਆ। ਇੱਥੇ ਅਕਾਲੀ ਵੀ ਖੋਲਣਗੇ, ਕਾਂਗਰਸੀ ਵੀ ਖੋਲਣਗੇ, ਬੀਜੇਪੀ ਵਾਲੇ ਵੀ ਖੋਲਣਗੇ ਤੇ ਇਮਾਨਦਾਰ ਵਾਲੇ ਵੀ ਖੋਲਣਗੇ, ਪਰ ਸਾਰਿਆਂ ਦੇ ਦਫ਼ਤਰ ਇੱਕ ਜੂਨ ਤੱਕ ਖੋਲਣੇ ਆ। ਜੇ ਚਾਰ ਜੂਨ ਨੂੰ ਕਮਲ ਸਿਨੇਮਾ ਰੋਡ ਤੇ ਕਿਸੇ ਦਫ਼ਤਰ ਮੂਹਰੇ ਭੰਗੜਾ ਪੈਂਦਾ ਹੋਊ ਤੇ ਰਾਹੀ ਦੀ ਦੁਕਾਨ ਤੋਂ ਮਠਿਆਈ ਖਰੀਦ ਕੇ ਵੰਡੀ ਜਾਂਦੀ ਹੋਊਗੀ, ਤਾਂ ਆਮ ਆਦਮੀ ਪਾਰਟੀ ਦੇ ਦਫ਼ਤਰ ਅੱਗੇ।
ਇੱਕ
ਜਿਸ ਦਿਨ ਮੈਂ ਭਗਵੰਤ ਮਾਨ ਜੀ ਨਾਲ ਰੋਡ ਸ਼ੋਅ ਤੁਹਾਡੇ ਕੋਲ ਆਇਆ ਸੀ, ਉਸ ਦਿਨ ਹੀ ਤੁਹਾਡਾ ਜੋਸ਼ ਦੇਖ ਕੇ, ਤੁਹਾਡਾ ਜਨੂਨ ਦੇਖ ਕੇ ਤੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਦੇਖ ਕੇ ਮੈਨੂੰ ਤਾਂ ਉਸ ਦਿਨ ਹੀ ਪਤਾ ਲੱਗ ਗਿਆ ਸੀ ਵੀ ਮਲੇਰਕੋਟਲੇ ਵਾਲੇ ਐਤਕੀ ਫੈਸਲਾ ਕਰੀ ਬੈਠੇ ਆ, ਸਿਰਫ ਰਿਜ਼ਲਟ ਜਿਹੜਾ ਚਾਰ ਜੂਨ ਨੂੰ ਆਉਣਾ ਕਿ ਤੁਸੀਂ ਜਮੀਲੁਰ ਰਹਿਮਾਨ ਜੀ ਦਾ ਵੀ ਜਿਹੜਾ ਰਿਕਾਰਡ ਆ ਤੋੜਨ ਜਾ ਰਹੇ ਹੋ। ਤੇ ਇਹਦੇ ਲਈ ਮੈਂ ਤੁਹਾਨੂੰ ਵਧਾਈ ਵੀ ਦਿੰਦਾ ਤੇ ਧੰਨਵਾਦ ਵੀ ਕਰਦਾ, ਕਿਉਂਕਿ ਅੱਜ ਸਮੇਂ ਦੀ ਇਹ ਜ਼ਰੂਰਤ ਹੈ, ਕਿਉਂਕਿ ਜੋ ਦੇਸ਼ ਦਾ ਹੁਕਮਰਾਨ ਹੈ।
ਉਹ ਜਾਤ ਪਾਤ ਦੇ ਨਾਂ ਤੇ, ਫਿਰਕਾ ਪ੍ਰਸਤੀ ਦੇ ਨਾਂ ਤੇ ਲੋਕਾਂ ਨੂੰ ਵੰਡਣ ਦਾ, ਲੋਕਾਂ ਨੂੰ ਲੜਾਉਣ ਦਾ ਤੇ ਸਾਡੇ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨ ਦਾ ਕੰਮ ਕਿਹੜਾ ਕਰ ਰਹੇ ਆ। ਅੱਜ ਕੋਈ ਮੋਦੀ ਨੂੰ ਕੱਲੀ ਲਾਹੁਣ ਦੀ ਲੜਾਈ ਨਹੀਂ, ਅੱਜ ਦੇਸ਼ ਦਾ ਸੰਵਿਧਾਨ ਬਚਾਉਣ ਦੀ ਲੜਾਈ ਹੈ। ਤੇ ਮੈਨੂੰ ਪੂਰਨ ਵਿਸ਼ਵਾਸ ਹੈ, ਕਿਉਂਕਿ ਜੇ ਪੂਰੇ ਭਾਰਤ ਦੇ ਵਿੱਚੋਂ ਜੇ ਮੈਂ ਕੋਈ ਇੱਕ ਸ਼ਹਿਰ ਇਦਾਂ ਦਾ ਕੱਢਣਾ ਹੋਵੇ ਜੋ ਸਾਡੇ ਭਗਤ ਸਿੰਘ ਦੇ ਸੁਪਨਿਆਂ ਦਾ ਸ਼ਹਿਰ ਹੋਵੇ ਕਿ ਆਜ਼ਾਦ ਭਾਰਤ ਕਿੱਦਾਂ ਦਾ ਹੋਊਗਾ, ਜੋ ਲਾਲਾ ਲਾਜਪਤ ਰਾਏ ਦੇ ਸੁਪਨਿਆਂ ਦਾ ਸ਼ਹਿਰ ਹੋਵੇ ਕਿ ਆਜ਼ਾਦ ਭਾਰਤ ਕਿੱਦਾਂ ਦਾ ਹੋਊਗਾ, ਜਾਂ ਇਸ਼ਫਾਕ ਉੱਲਾ ਦੇ ਸੁਪਨਿਆਂ ਦਾ ਸ਼ਹਿਰ ਹੋਵੇ ਆਜ਼ਾਦ ਭਾਰਤ ਕਿੱਦਾਂ ਦਾ ਹੋਊਗਾ, ਤਾਂ ਮਲੇਰਕੋਟਲੇ ਨਾਲੋਂ ਕੋਈ ਬਿਹਤਰ ਉਦਾਹਰਨ ਕੋਈ ਹੋ ਨਹੀਂ ਸਕਦੀ, ਕਿਉਂਕਿ ਇਹ ਏਦਾਂ ਦਾ ਸ਼ਹਿਰ ਹੈ ਜਿੱਥੇ ਈਦ ਵੀ ਸਾਰੇ ਧਰਮਾਂ ਦੇ ਲੋਕ ਮਿਲ ਕੇ ਮਨਾਉਂਦੇ ਆ, ਸੰਗਰਾਂਦ ਵੀ ਸਾਰੇ ਧਰਮਾਂ ਦੇ ਲੋਕ ਮਿਲ ਕੇ ਮਨਾਉਂਦੇ ਆ ਤੇ ਰਾਮਨੌਮੀ ਵੀ ਸਾਰੇ ਧਰਮਾਂ ਦੇ ਲੋਕ ਮਿਲ ਕੇ ਮਨਾਉਂਦੇ ਆ। ਇਸ ਤੋਂ ਵੱਡੀ ਉਦਾਹਰਨ ਕੋਈ ਹਿੰਦੂ, ਸਿੱਖ, ਈਸਾਈ ਧਰਮ ਦੀ ਪੂਰੇ ਦੁਨੀਆ 'ਚ ਨਹੀਂ ਕੋਈ ਹੋ ਸਕਦੀ ਜੋ ਮਲੇਰਕੋਟਲੇ 'ਚ ਹੈ। ਸੋ ਤੁਹਾਡੀ ਸਾਰਿਆਂ ਨਾਲੋਂ ਅੱਜ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਤੇ ਏਕਤਾ ਦਿਖਾਉਣ ਦੀ ਇਸ ਭਾਰਤ ਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰੀ ਮਲੇਰਕੋਟਲਾ ਦੀ ਬਣਦੀ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਸਾਰਿਆਂ ਨੇ ਡਟ ਕੇ ਸਾਥ ਆਮ ਆਦਮੀ ਪਾਰਟੀ ਦਾ ਦੇਣਾ ਤੇ ਤੁਹਾਡੇ ਨਾਲ ਵਾਅਦਾ ਹੈ ਕਿ ਨਾ ਤੁਹਾਨੂੰ ਆਮ ਆਦਮੀ ਪਾਰਟੀ ਨੇ ਮੁੱਖ ਮੰਤਰੀ ਸਾਹਿਬ ਨੇ ਨਾਰਾਜ਼ ਕੀਤਾ ਤੇ ਮੇਰਾ ਵੀ ਤੁਹਾਡੇ ਨਾਲ ਵਾਅਦਾ ਹੈ ਕਿ ਨਾ ਤੁਹਾਨੂੰ ਤੁਹਾਡੇ ਪੁੱਤ ਨੇ, ਤੁਹਾਡੇ ਭਰਾ ਨੇ, ਮੀਤ ਨੇ ਕਦੇ ਨਾਰਾਜ਼।